ਤੇ ਫਾਸ਼ੀਵਾਦੀ ਵਿਰੁੱਧ ਫਰੰਟ ਦੇ ਸੱਦੇ ਦੇ ਉੱਤੇ ਆਏ ਵੱਖ-ਵੱਖ ਧਿਰਾਂ ਦੇ ਨਾਲ ਸੰਬੰਧਿਤ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਬੈਠਾ ਇਹ ਸੋਚ ਰਿਹਾ ਸੀ ਕਿ ਸਾਡੀਆਂ ਗੱਲਾਂ 'ਚ ਕੋਈ ਫਰਕ ਨਹੀਂ ਹੈਗਾ, ਸਾਡੀ ਲੜਾਈ 'ਚ ਵੀ ਕੋਈ ਫਰਕ ਨਹੀਂ ਹੈਗਾ। ਅਸੀਂ ਲਗਭਗ ਇੱਕੋ ਜਿਹੀ ਮੇਚਵੀਂ ਲੜਾਈ ਲੜ ਰਹੇ ਹਾਂ, ਸਿਰਫ ਅਸੀਂ ਵੱਖ-ਵੱਖ ਨਾਵਾਂ ਦੇ ਥੱਲੇ ਕੰਮ ਕਰ ਰਹੇ ਹਾਂ। ਜਿਹੜੀਆਂ ਗੱਲਾਂ ਮੇਰੇ ਸਤਿਕਾਰਯੋਗ ਸਾਥੀਆਂ ਨੇ ਪਹਿਲਾਂ ਕਹੀਆਂ, ਮੈਂ ਉਹ ਰਿਪੀਟ ਨਹੀਂ ਕਰੂੰਗਾ। ਤੇ ਜਿਹੜੀਆਂ ਗੱਲਾਂ ਤੁਹਾਨੂੰ ਇਹ ਆਪਣੇ ਆਪਣੇ ਤੌਰ ਤੇ ਆਪਣੇ ਆਪਣੇ ਪਲੇਟਫਾਰਮਾਂ ਤੋਂ ਪਹਿਲਾਂ ਵੀ ਦੱਸਦੇ ਆ, ਉਹਨਾਂ ਤੋਂ ਤੁਸੀਂ ਅਣਜਾਣ ਵੀ ਨਹੀਂ ਹੋ। ਮੈਂ ਇਹ ਮਹਿਸੂਸ ਕਰਦਾ ਕਿ ਇਹ ਜਿਹੜਾ ਅੱਜ ਦਾ ਸੈਮੀਨਾਰ ਆ, ਇਹ ਕਿਉਂਕਿ ਮੈਂ ਸਰਕਾਰੀ ਸੇਵਾਵਾਂ ਦੇ ਵਿੱਚੋਂ ਆਇਆ ਹੋਇਆ, ਪ੍ਰੋਫੈਸਰ ਸਾਹਿਬ ਵੀ ਸਰਕਾਰੀ ਸੇਵਾਵਾਂ ਚੋਂ ਆਏ ਹੋਏ ਆ, ਖੰਨਾ ਜੀ ਸਰਕਾਰੀ ਸੇਵਾਵਾਂ ਚੋਂ ਆਏ ਹੋਏ ਆ। ਅਸੀਂ ਲੰਮਾ ਸਮਾਂ 35 35, 40 40 ਸਾਲ ਇਹਨਾਂ ਸੇਵਾਵਾਂ ਦੇ ਵਿੱਚ ਰਹਿ ਕੇ ਇਹ ਨੇੜਿਓਂ ਵੇਖਿਆ ਕਿ ਕਿਵੇਂ ਸਰਕਾਰਾਂ ਜਿਹੜੀਆਂ ਦਮਨ ਕਰਦੀਆਂ, ਕਿਵੇਂ ਤੁਹਾਡੇ ਉੱਤੇ ਸਿਵਲ ਸਰਵਿਸ ਦੇ ਜਿਹੜੇ ਰੂਲਸ ਨੇ ਉਹਨਾਂ ਦਾ ਡਰਾਵਾ ਪਾ ਕੇ ਤੇ ਤੁਹਾਨੂੰ ਪਾਸ਼ ਦੀ ਕਵਿਤਾ ਦੇ ਮੁਤਾਬਕ ਵਿਚਰਨ ਲਈ ਮਜਬੂਰ ਕਰਦੀਆਂ। ਅਸੀਂ ਸਾਰੀ ਉਮਰ ਹੀ ਵਿਦਿਆਰਥੀ ਜੀਵਨ ਤੋਂ ਆਏ ਹੋਏ ਹਾਂ ਸਾਰੇ ਸਾਥੀ। ਅਸੀਂ ਸਾਰੀ ਉਮਰ 35 35 ਸਾਲ ਇਹਨਾਂ ਸਮਾਗਮਾਂ ਦੇ ਵਿੱਚ ਲੁਕਵੇਂ ਢੰਗ ਨਾਲ ਆਪਦਾ ਆਪਦਾ ਰੋਲ ਅਦਾ ਕਰਦੇ ਰਹੇ ਹਾਂ। ਔਰ ਜਿਹਨੂੰ ਵੱਡੇ ਵੱਡੇ ਮਹਾਰਾਜੇ ਕਹਿੰਦੇ ਸੀ, ਉਹਨਾਂ ਦੇ ਮਹਿਲਾਂ ਨੂੰ ਅਸੀਂ ਘੇਰਦੇ ਰਹੇ ਹਾਂ ਰਲ ਕੇ, ਜਦੋਂ ਜਦੋਂ ਜ਼ਿਆਦਤੀਆਂ ਕਰਦੇ ਰਹੇ ਹਾਂ। ਮੈਂ ਸਮਝਦਾ ਕਿ ਅੱਜ ਦਾ ਜਿਹੜਾ ਸਮਾਗਮ ਆ, ਸਿਰਫ ਇੱਕ ਬੁਲਾਰਾ ਜਾਂ ਦੋ ਬੁਲਾਰੇ ਨੇ ਹੋਰ, ਹਨਾ, ਦੋ ਬੁਲਾਰੇ ਹੋਰ ਨੇ, ਉਸ ਤੋਂ ਬਾਅਦ ਇਹਨੂੰ ਵਿਚਾਲੇ ਤੁਹਾਨੂੰ ਚਾਹ ਸਰਵ ਕਰ ਦੇਣੀ ਹੈ। ਮੇਰੀ ਬੇਨਤੀ ਆ ਕਿ ਸਾਥੀ ਪਾਣੀ ਵਰਤਾਉਣ ਵਾਲੇ ਵੀ ਤੇ ਚਾਹ ਵਰਤਾਉਣ ਵਾਲਿਆਂ ਨੂੰ ਵੀ ਬੇਨਤੀ ਆ ਕਿ ਉਹ ਮਤਲਬ ਵਿੱਚੋਂ ਡਿਸਟਰਬ ਨਾ ਕਰਨ। ਮੇਰੀ ਪ੍ਰੋਫੈਸਰ ਜੈਪਾਲ ਹੋਣਾਂ ਦੀ ਗੱਲ ਨਾਲ ਮੈਂ ਸਹਿਮਤ ਹਾਂ। ਜਦੋਂ ਅਸੀਂ ਮਤਲਬ ਵਿਸਪਰਿੰਗ ਕਰਨ ਲੱਗ ਜਾਂਦੇ ਹਾਂ ਤਾਂ ਗੱਲ ਦਾ ਮਜ਼ਾ ਨਹੀਂ ਆਉਂਦਾ। ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ, ਮੈਂ ਕੋਈ ਗੱਲ ਨਹੀਂ ਦੁਹਰਾਉਣੀ ਜਿਹੜੀ ਇਹਨਾਂ ਨੇ ਦੱਸੀ ਆ। ਮੈਂ ਇਹ ਸਮਝਦਾ ਕਿ ਅੱਜ ਦਾ ਸਮਾਗਮ ਜਿਹੜਾ, ਇਹ ਟ੍ਰੇਨਿੰਗ ਆਫ ਟ੍ਰੇਨਰਸ ਆ। ਤੁਸੀਂ ਸਾਰੇ ਸਮਾਜ ਦੇ ਵਿੱਚ ਅਗਾਂਹਵਧੂ ਤਰਕ ਸੰਗਤ ਵਿਚਾਰਾਂ ਦੇ ਧਾਰਨੀ ਹੋ। ਤੁਸੀਂ ਪਹਿਲਾਂ ਹੀ ਆਮ ਲੋਕਾਂ ਨਾਲੋਂ ਵੱਧ ਸਮਝਦਾਰ ਲੋਕ ਹੋ। ਤੁਹਾਨੂੰ ਸਿਰਫ ਅਪਡੇਟ ਕਰਨਾ ਇਸ ਲੀਡਰਸ਼ਿਪ ਨੇ, ਤੁਹਾਨੂੰ ਸਿਰਫ ਡਾਟੇ ਦੇ ਕੇ ਘਟਨਾਵਾਂ ਦਾ ਵਰਤਾਂਤ ਤੁਹਾਡੇ ਸਾਹਮਣੇ ਸਾਂਝਾ ਕਰਕੇ ਤੁਹਾਨੂੰ ਸਿਰਫ ਇਸ ਗੱਲ ਲਈ ਤਿਆਰ ਕਰਨਾ ਕਿ ਤੁਸੀਂ ਉਸ ਰੂੜੀਵਾਦੀ ਸੋਚ ਨੂੰ, ਉਸ ਧੱਕੇਸ਼ਾਹੀ ਵਾਲੀ ਸੋਚ ਨੂੰ, ਉਸ ਤਸ਼ੱਦਦ ਕਰਨ ਵਾਲੀ ਸੋਚ ਨੂੰ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਸਕੋ। ਕਿਉਂਕਿ ਮੈਂ ਇਹ ਸਮਝਦਾ ਕਿ ਅਸੀਂ ਸਿਆਸੀ ਤੌਰ ਦੇ ਉੱਤੇ ਤਾਨਾਸ਼ਾਹ ਦਾ, ਫਾਸ਼ੀਵਾਦ ਦਾ ਵੱਖੋ ਵੱਖਰੇ ਨਾਂ ਨੇ। ਇਟਲੀ 'ਚ ਫਾਸੀਵਾਦ ਦੇ ਨਾਂ ਤੇ ਚੱਲਿਆ, ਜਰਮਨੀ ਦੇ ਵਿੱਚ ਨਾਜ਼ੀਵਾਦ ਦੇ ਨਾਂ ਤੇ ਚੱਲਿਆ, ਜਾਪਾਨ 'ਚ ਹੋਰ ਨਾਂ ਤੇ ਚੱਲਿਆ। ਅੱਜ ਅਸੀਂ ਸਮਝਦੇ ਹਾਂ ਕਿ ਇਹ ਭਾਰਤ ਦੇ ਵਿੱਚ ਜਿੱਥੋਂ ਦੇ ਅਸੀਂ ਵਸਨੀਕ ਹਾਂ, ਜਿਹਦਾ ਅਸੀਂ ਵਿਰੋਧ ਕਰਨਾ ਹੈ ਇੱਥੋਂ ਦੀ ਸਰਕਾਰ ਦਾ, ਉਹ ਵੀ ਤਾਨਾਸ਼ਾਹ ਰਵੱਈਆ ਅਖਤਿਆਰ ਕੀਤਾ। ਉਹਦੀਆਂ ਬਹੁਤ ਸਾਰੀਆਂ ਧਾਰਨਾ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਇਸ ਗੱਲ ਤੋਂ ਪਹਿਲਾਂ ਕਾਫੀ ਹੱਦ ਤੱਕ ਵਾਕਿਫ ਵੀ ਹੋ। ਮੈਂ ਸਮਝਦਾ ਕਿ ਭਾਰਤ ਦੇ ਵਿੱਚ ਇੱਕ ਸਿਚੁਏਸ਼ਨ ਥੋੜ੍ਹੀ ਜਿਹੀ ਵੱਖਰੀ ਇਸ ਕਰਕੇ ਆ ਕਿ ਇਹ ਕਮਿਊਨਲ ਫਾਸਿਜ਼ਮ ਆ।
ਇਹ ਫਿਰਕਾ ਪ੍ਰਸਤ ਤਾਨਾਸ਼ਾਹ ਵਾ। ਜਿਹੜਾ ਫਿਰਕਾ ਪ੍ਰਸਤ ਤਾਨਾਸ਼ਾਹ ਹੁੰਦਾ, ਉਹਦੇ ਕੋਲੇ ਇੱਕ ਐਡਵਾਂਟੇਜ ਹੁੰਦਾ। ਇੱਕ ਪਾਸੇ ਉਹ ਮੰਦਿਰ ਬਣਾ ਰਿਹਾ ਹੁੰਦਾ, ਦੂਜੇ ਪਾਸੇ ਉਹ ਬੁਲਡੋਜ਼ਰ ਚਲਾ ਰਿਹਾ ਹੁੰਦਾ। ਇੱਕ ਪਾਸੇ ਉਹ ਮੰਦਿਰ ਬਣਾ ਰਿਹਾ, ਦੂਜੇ ਪਾਸੇ ਉਹ ਬੁਲਡੋਜ਼ਰ ਚਲਾ ਰਿਹਾ ਮਸਜਿਦਾਂ ਦੇ ਉੱਤੇ। ਤੇ ਉਹਦਾ ਤਿਆਰ ਕੀਤਾ ਹੋਇਆ ਜਿਹੜਾ ਮੀਡੀਆ, ਉਹ ਬੁਲਡੋਜ਼ਰ ਵਾਲੀਆਂ ਖਬਰਾਂ ਨੂੰ ਬੜੇ ਵਧੀਆ ਸਪੇਸ ਦੇ ਰਿਹਾ, ਬੜੇ ਵਧੀਆ ਢੰਗ ਨਾਲ ਪ੍ਰਚਾਰ ਰਿਹਾ ਤੇ ਥੱਲੇ ਇਹ ਲੱਗਣ ਲਾ ਰਿਹਾ ਕਿ ਇਹ ਜਿਹੜੇ ਸੀ, ਇਹ ਗਲਤ ਥਾਂ ਤੇ ਬਣੇ ਹੋਏ ਸੀ, ਇਹ ਐਨਕਰੋਚਮੈਂਟ ਸੀ, ਇਹ ਰਾਹ ਰੋਕਿਆ ਹੋਇਆ ਸੀ। ਤੇ ਇਸੇ ਤਰ੍ਹਾਂ ਇੱਕ ਸਰਵੇ ਭਾਰਤ ਦਾ ਆਇਆ, ਜਿਹਦੇ ਵਿੱਚ 34% ਲੋਕਾਂ ਨੇ ਸਾਡਾ, ਭਾਵੇਂ ਸਾਡੇ ਲੋਕਾਂ ਦਾ ਵਾਹ ਵਾਸਤਾ ਹੈਗਾ ਕਿ ਇਜ਼ਰਾਈਲ ਧੱਕੇਸ਼ਾਹੀ ਕਰ ਰਿਹਾ ਗਾਜ਼ਾ ਦੇ ਵਿੱਚ, ਫਲਸਤੀਨ ਦੇ ਵਿੱਚ, ਪਰ ਆਮ ਜਨਤਾ ਨੂੰ ਇਸ ਗੱਲ ਦੀ ਤਸੱਲੀ ਦੇਣ ਲਈ 34% ਲੋਕ ਕਹਿ ਰਹੇ ਆ ਕਿ ਇਜ਼ਰਾਈਲ ਜਿਹੜਾ ਉਹ ਸਹੀ ਕਰ ਰਿਹਾ ਫਲਸਤੀਨ ਦੇ ਵਿੱਚ। ਸੋ ਇਹ ਤਾਨਾਸ਼ਾਹ ਜਿਹੜਾ ਬੁਰਜਵਾਜੀ ਦੀ ਇੱਕ ਫਾਈਟਿੰਗ ਆਰਗੇਨਾਈਜੇਸ਼ਨ ਹੁੰਦੀ ਹੈ, ਜਿਹੜੀ ਸਰਮਾਏਦਾਰੀ ਆ, ਜਿਹਨੂੰ ਇਹ ਰੈਪਰੈਜ਼ੈਂਟ ਕਰਦੀ ਹੈ ਭਾਰਤੀ ਜਨਤਾ ਪਾਰਟੀ ਤੇ ਉਸ ਤੋਂ ਪਹਿਲਾਂ ਕਾਂਗਰਸ ਪਾਰਟੀ, ਇਹਨਾਂ ਦੀ ਇੱਕ ਨੁਮਾਇੰਦਾ ਫਾਈਟਿੰਗ ਫੋਰਸ ਆ ਜਿਹੜੀ ਤਾਨਾਸ਼ਾਹ ਸਰਕਾਰ ਆ ਇਹ ਬੁਰਜਵਾਜੀ ਦੀ। ਤੇ ਬੁਰਜਵਾਜੀ ਆਪਣੇ ਢੰਗ ਨਾਲ ਫੈਸਲੇ ਕਰਾਉਂਦੀ ਆ। ਤੁਹਾਡੀ ਘਰੇਲੂ ਆਮਦਨ ਦਾ 6% ਜਿਹੜਾ ਉਹ ਸਿੱਖਿਆ ਤੇ ਲੱਗਣਾ ਚਾਹੀਦਾ। ਇੰਪੈਕਟ ਦੇਖੋ ਕੀ ਆ, ਉਹ ਸਿਰਫ 2.5% ਤੁਹਾਡੀ ਘਰੇਲੂ ਆਮਦਨ ਦਾ, ਜਿਹੜੀ ਤੁਹਾਡੀ GDP ਆ, ਉਹਦਾ ਸਿਰਫ 2.5%, ਅੱਧੇ ਤੋਂ ਵੀ ਘੱਟ ਜਿਹੜਾ ਉਹ ਸਿੱਖਿਆ ਤੇ ਲਾ ਰਹੀ ਆ, ਤਾਂ ਕਿ ਤੁਸੀਂ ਸਿੱਖਿਅਤ ਨਾ ਹੋ ਸਕੋ, ਤੁਹਾਨੂੰ ਇਸ ਤਰ੍ਹਾਂ ਦੀ ਸਿੱਖਿਆ ਦਿੱਤੀ ਜਾ ਸਕੇ ਜਿਹੜੀ ਤੁਹਾਨੂੰ ਲੜਾਕੂ ਨਾ ਬਣਾਵੇ, ਤੁਹਾਨੂੰ ਆਪਦੇ ਹੱਕਾਂ ਪ੍ਰਤੀ ਉਹ ਨਾ ਕਰੇ ਤੇ ਤੁਸੀਂ ਆਪਣੇ ਪੈਰਾਂ ਸਿਰ ਖੜੇ ਹੋ ਕੇ ਤੇ ਆਪਣੀ ਰੋਜੀ ਰੋਟੀ ਨਾਲ ਕਮਾ ਸਕੋ। ਜਿਹੜਾ ਰੋਜੀ ਰੋਟੀ ਕਮਾਉਂਦਾ ਉਹ ਲੜ ਸਕਦਾ, ਜਿਹਨੇ ਦਿਹਾੜੀ ਮਾਰ ਕੇ ਆਉਣਾ ਉਹ ਲੜ ਨਹੀਂ ਸਕਦਾ। ਉਹਦੇ ਵਾਸਤੇ ਔਖਾ ਕੰਮ ਆ ਜਦੋਂ ਵਾਰ-ਵਾਰ ਉਹਨੂੰ ਅਸੀਂ ਕਹਿੰਦੇ, ਅਸੀਂ ਮਹਿਸੂਸ ਕਰਦੇ ਆ ਇਹਨਾਂ ਲੜਨ ਵਾਲੀਆਂ ਧਿਰਾਂ ਦੇ ਵਿੱਚ। ਇਸੇ ਤਰ੍ਹਾਂ ਜਿਹੜੀ ਤਾਨਾਸ਼ਾਹ ਵਾ, ਉਹ ਬੁਰਜਵਾਜੀ, ਇਸ ਕਰਕੇ ਉਹਨੂੰ ਮਤਲਬ ਆਪਦੀ ਸਰਕਾਰ ਨੂੰ ਫਾਈਟਿੰਗ ਫੋਰਸ ਬਣਾਇਆ। ਸਾਡੀ ਲੜਾਈ ਜਿਹੜੀ ਆ ਉਹ ਕਿਸੇ ਰਾਜਨੀਤਿਕ ਪਾਰਟੀ ਨਾਲ ਨਹੀਂ। ਬੇਸ਼ੱਕ ਅੱਜ ਸਾਡੇ ਸਾਹਮਣੇ ਭਾਜਪਾ ਵਾ, ਮੋਦੀ ਹੋਣੀ ਨੇ, ਅਮਿਤ ਸ਼ਾਹ ਹੋਣੀ ਨੇ, ਉਹ ਕਰਿੰਦੇ ਨੇ, ਇੱਕ ਉਹ ਆਪਣੇ ਸਾਹਮਣੇ ਇੱਕ ਫਾਈਟਿੰਗ ਫੋਰਸ ਆ ਬੁਰਜਵਾਜੀ ਦੀ ਲੋਕਾਂ ਤੇ ਤਸ਼ੱਦਦ ਕਰਨ ਲਈ। ਅਸਲ 'ਚ ਸਰਮਾਏ ਦੀ ਜਿਹੜੀ ਆ ਉਹ ਕਾਣੀ ਵੰਡ ਵਾਸਤੇ ਆ, ਕੁਝ ਹੱਥਾਂ 'ਚ ਸਰਮਾਇਆ ਇਕੱਠਾ ਹੋ ਰਿਹਾ। ਜਿਹੜੀ ਇਸ ਰਾਜ ਕਰਦੀ ਪਾਰਟੀ ਦੇ ਹੁੰਦਿਆਂ ਸਭ ਤੋਂ ਵੱਡੀ ਘਾਤਕ ਗੱਲ ਇਹ ਹੋਈ ਆ, ਬੇਸ਼ੱਕ ਆਜ਼ਾਦੀ ਤੋਂ ਬਾਅਦ ਲੰਮਾ ਸਮਾਂ ਜਿਹੜਾ ਉਹ ਇਹਨਾਂ ਇਜਾਰੇਦਾਰਾਂ ਨੇ, ਇਹਨਾਂ ਮੋਨੋਪੋਲਿਸਟਾਂ ਨੇ ਦੇਸ਼ ਦੀਆਂ ਸਰਕਾਰਾਂ ਦੇ ਵਿੱਚ ਅਸਰਦਾਇਕ ਰਹੇ ਆ, ਪਰ ਇਸ ਸਰਕਾਰ ਦੇ ਹੁੰਦਿਆਂ ਵੱਡੀ ਤਬਦੀਲੀ ਆਈ ਆ ਕਿ ਇਹਨਾਂ ਨੇ ਉਹਨਾਂ ਕੁਝ 1% ਘਰਾਣਿਆਂ ਦੇ ਵੱਡੇ ਕਰਜ਼ੇ ਮਾਫ ਕੀਤੇ ਨੇ। ਲਗਭਗ 16-17 ਲੱਖ ਕਰੋੜ ਰੁਪਈਆ ਇਹਨਾਂ ਦਾ ਮਾਫ ਕੀਤਾ, ਜਿਹਦੇ ਨਾਲ ਜਿਹੜੀ ਥੱਲੇ ਲੋਕਾਂ ਦੇ ਵਿੱਚ ਬੇਚੈਨੀ, ਮਹਿੰਗਾਈ ਤੇ ਬੇਰੁਜ਼ਗਾਰੀ ਵਰਗੀ ਲਾਹਨਤ ਜਿਹੜੀ ਪਹਿਲਾਂ ਨਾਲੋਂ ਕਈ ਗੁਣਾ ਵਧੀ ਆ। 1% ਲੋਕਾਂ ਕੋਲ 22% ਕੈਪੀਟਲ ਸੀ, ਧਨ ਸੀ ਸਾਰੇ ਦੇਸ਼ ਦਾ, ਜਿਹੜਾ 40% ਹੋ ਗਿਆ। ਜਿਹੜੇ 50% ਹੇਠਲੇ ਲੋਕ ਨੇ, ਲਗਭਗ 70 ਕਰੋੜ ਲੋਕ, 70-75 ਕਰੋੜ ਲੋਕ, ਉਹਨਾਂ ਕੋਲੇ 13% ਸਰਮਾਇਆ ਸੀ ਸਾਰੇ ਦੇਸ਼ ਦਾ, ਉਹ ਇਹਨਾਂ 10-12 ਸਾਲਾਂ ਦੇ ਵਿੱਚ ਉਹ 3% ਤੇ ਆ ਗਿਆ।
ਔਰ ਜਿਹੜੇ ਤੁਸੀਂ ਮੁਲਾਜ਼ਮ ਸੀ ਜਾਂ ਜਿਹੜੇ ਟੈਕਸ ਪੇਅਰ ਨੇ, ਜਿਹੜੇ ਟੈਕਸ ਦਿੰਦੇ ਆ, ਉਹਨਾਂ ਦਾ 30-30% ਤੱਕ ਟੈਕਸ ਦਿੰਦੇ ਆ, ਪਰ ਜਿਹੜੇ 500 ਕਰੋੜ ਤੋਂ ਉੱਪਰਲੇ ਕੁਝ ਘਰਾਣੇ ਨੇ, ਜਿਨ੍ਹਾਂ ਦੀ ਆਮਦਨ ਦੇ ਉੱਤੇ 30% ਟੈਕਸ ਲੱਗਦਾ ਸੀ, ਉਹਨਾਂ ਦਾ ਪਹਿਲਾਂ 27 ਕੀਤਾ, ਫਿਰ 22 ਕੀਤਾ, ਫਿਰ 15 ਤੱਕ ਆ ਗਿਆ, ਜਿਹਦੇ ਨਾਲ ਲਗਭਗ 6.5-7 ਲੱਖ ਕਰੋੜ ਰੁਪਈਆ ਸਾਲਾਨਾ ਤੁਹਾਡੇ ਬਜਟ ਦੇ ਵਿੱਚ ਆਉਣਾ ਘੱਟ ਹੋ ਗਿਆ। ਇਹ ਜਿਹੜੀਆਂ ਗੱਲਾਂ।